ਘਰ ਵਾਲਾ ਕਹਿੰਦਾ ਸਬਜ਼ੀ ਪਨੀਰ ਦੀ ਐ, ਪਨੀਰ ਵਿੱਚ ਦਿਖਾਈ ਨਹੀਂ ਦੇ ਰਿਹਾ ਕਿਤੇ। ਘਰ ਵਾਲੀ ਬੋਲਦੀ ਐ, ਚੁੱਪਚਾਪ ਕਰਕੇ ਖਾ ਲੈ। ਕਹਿੰਦੀ ਜਦੋਂ ਸ਼ਿਮਲਾ ਮਿਰਚ ਖਾਨਾ ਹੁੰਦਾ ਉਦੋਂ ਵਿੱਚ ਤੈਨੂੰ ਸ਼ਿਮਲਾ ਦਿਖਦਾ ਹੁੰਦਾ ਕਿਤੇ? ਸਤਿ ਸ੍ਰੀ ਅਕਾਲ ਜੀ, ਚੁਟਕਲਿਆਂ ਦਾ ਇੱਕ ਹੋਰ ਭਾਗ ਲੈ ਕੇ ਹਾਜ਼ਰ ਹਾਂ। ਮੈਨੂੰ ਇਹ ਦੱਸਦੇ ਵੀ ਖੁਸ਼ੀ ਤੇ ਮਾਣ ਮਹਿਸੂਸ ਹੋ ਰਿਹਾ ਹੈ ਕਿ ਅੱਜ ਆਪਣੇ ਚੁਟਕਲਿਆਂ ਦੇ ਪੰਜਾਹ ਭਾਗ ਪੂਰੇ ਹੋ ਚੁੱਕੇ ਨੇ। ਇਹ ਤੁਸੀਂ ਪੰਜਾਹ ਨੰਬਰ ਭਾਗ ਦੇਖ ਰਹੇ ਹੋ। ਇਹ ਸਭ ਤੁਹਾਡੇ ਪਿਆਰ ਸਦਕਾ ਹੋਇਆ। ਆਜੋ ਫਿਰ ਰੌਣਕਾਂ ਲਾਉਣੇ ਆ, ਹਸਾਉਣੇ ਆ, ਉਦਾਸੀਆਂ ਭਜਾਉਣੇ ਆ, ਸ਼ੁਰੂ ਕਰਦੇ ਆ। ਜੇ ਪਤਨੀ ਕਹੇ ਜੋ ਮਰਜ਼ੀ ਕਰ, ਇਹਦਾ ਮਤਲਬ ਇਹ ਨਹੀਂ ਹੈਗਾ ਵੀ ਤੁਸੀਂ ਆਪਣੀ ਮਰਜ਼ੀ ਕਰ ਸਕਦੇ ਹੋ। ਉਹਦਾ ਮਤਲਬ ਇਹ ਹੁੰਦਾ ਹੈ ਵੀ ਜੇ ਹਿੰਮਤ ਆ ਨਾ ਤਾਂ ਮਰਜ਼ੀ ਕਰਕੇ ਦਿਖਾ। ਇੱਕ ਚੂਹਾ ਸ਼ਰਾਬ ਦੇ ਗਲਾਸ ਵਿੱਚ ਡਿੱਗ ਪਿਆ। ਕੋਲ ਦੀ ਬਿੱਲੀ ਲੰਘੀ ਜਾਂਦੀ ਸੀ। ਚੂਹਾ ਬਿੱਲੀ ਨੂੰ ਬੋਲਦਾ, ਕਹਿੰਦਾ ਮੈਨੂੰ ਸ਼ਰਾਬ ਦੇ ਗਲਾਸ ਵਿੱਚੋਂ ਕੱਢ ਦੇ, ਉਦੋਂ ਬਾਅਦ ਚਾਹੀਦੀ ਮੈਨੂੰ ਖਾ ਲਈ। ਬਿੱਲੀ ਨੇ ਗਲਾਸ ਨੂੰ ਮਾਰਿਆ ਧੱਕਾ, ਚੂਹਾ ਗਲਾਸ ਦੇ ਵਿੱਚੋਂ ਨਿਕਲ ਕੇ ਆਪਦੀ ਖੁੱਡ 'ਚ ਜਾ ਵੜਿਆ। ਬਿੱਲੀ ਬੋਲਦੀ ਐ, ਧੋਖੇਬਾਜ਼ਾ ਬੇਈਮਾਨਾ। ਚੂਹਾ ਬੋਲਦਾ, ਜਾਨ ਬਣ ਕੇ ਕਹਿੰਦਾ ਗੁੱਸਾ ਨਾ ਕਰ, ਉਦੋਂ ਮੈਂ ਸ਼ਰਾਬ ਦੇ ਨਸ਼ੇ ਵਿੱਚ ਸੀ। ਲੋਕ ਯਕੀਨ ਦੀ ਗੱਲ ਕਰਦੇ ਆ, ਅਸੀਂ ਪੰਜਾਬੀ ਤਾਂ ਜਿੰਦਾ ਲਾ ਕੇ ਮਗਰੋਂ ਖਿੱਚ ਕੇ ਦੇਖਦੇ ਆਂ ਵੀ ਸਹੀ ਲੱਗਿਆ ਕਿ ਨਹੀਂ। ਉਹ ਤਾਂ ਕਹੂ ਖੂਹ 'ਚ ਛਾਲ ਮਾਰ, ਫਿਰ ਮਾਰੇਗਾ। ਬਚਪਨ ਵਿੱਚ ਬੇਬੇ ਜਾਂ ਬਾਪੂ ਦੇ ਕੁੱਟਣ ਤੋਂ ਬਾਅਦ ਇਹ ਡਾਇਲੌਗ ਪੱਕਾ ਹੁੰਦਾ ਹੀ ਹੁੰਦਾ ਸੀ। ਜਨਮ ਤੋਂ ਬਾਅਦ ਅੱਖਾਂ ਕਦੋਂ ਖੁੱਲ੍ਹਦੀਆਂ ਨੇ? ਗਊ ਦੀਆਂ ਅੱਖਾਂ ਜਦੇ ਖੁੱਲ੍ਹ ਜਾਂਦੀਆਂ ਨੇ, ਬੱਕਰੀ ਦੀਆਂ ਅੱਖਾਂ ਦੋ ਘੰਟਿਆਂ ਬਾਅਦ ਖੁੱਲ੍ਹਦੀਆਂ ਨੇ, ਬਿੱਲੀ ਦੀਆਂ ਅੱਖਾਂ ਛੇ ਘੰਟਿਆਂ ਬਾਅਦ ਖੁੱਲ੍ਹਦੀਆਂ ਨੇ ਤੇ ਇਨਸਾਨ ਦੀਆਂ ਅੱਖਾਂ ਵਿਆਹ ਤੋਂ ਬਾਅਦ ਖੁੱਲ੍ਹਦੀਆਂ ਨੇ। ਜੇ ਨਵੇਂ ਵਿਆਹਿਆਂ ਨੂੰ ਲਵ ਬਰਡ ਕਹਿੰਦੇ ਨੇ, ਮਤਲਬ ਪਿਆਰ ਦੇ ਪਰਿੰਦੇ ਕਹਿੰਦੇ ਨੇ, ਤਾਂ ਜਿਨ੍ਹਾਂ ਦਾ ਵਿਆਹ ਕਈ ਸਾਲ ਪੁਰਾਣਾ ਹੋ ਚੁੱਕਿਆ ਹੈ ਉਹਨਾਂ ਨੂੰ ਫਿਰ ਆਪਾਂ ਐਂਗਰੀ ਬਰਡ ਕਹਿ ਸਕਦੇ ਹਾਂ। ਇੱਕ ਇਨਸਾਨ ਫਲ ਫਰੂਟ ਛੱਡ ਕੇ ਬਰਗਰ, ਕੁਲਚੇ, ਸਮੋਸੇ ਖਾਂਦਾ, ਫਿਰ ਬਿਮਾਰ ਹੋਣ ਤੋਂ ਬਾਅਦ ਹਸਪਤਾਲ ਦੇ ਵਿੱਚ ਭਰਤੀ ਹੋ ਜਾਂਦਾ। ਫਿਰ ਉਹਦੇ ਰਿਸ਼ਤੇਦਾਰ ਪਤਾ ਲੈਣ ਆਉਂਦੇ ਨੇ ਫਲ ਫਰੂਟ ਲੈ ਕੇ। ਫਿਰ ਉਹ ਇਨਸਾਨ ਬੈੱਡ 'ਤੇ ਬਹਿ ਕੇ ਫਲ ਫਰੂਟ ਖਾਂਦਾ ਅਤੇ ਉਹਦੇ ਰਿਸ਼ਤੇਦਾਰ ਜਿਹੜੇ ਪਤਾ ਲੈਣ ਆਏ ਹੁੰਦੇ ਨੇ ਉਹ ਬਾਹਰ ਜਾ ਕੇ ਫੇਰ ਬਰਗਰ, ਕੁਲਚੇ ਅਤੇ ਸਮੋਸੇ ਖਾਂਦੇ ਨੇ। ਜੀਵਨ ਚੱਕਰ ਹੈ ਬਸ ਇਹ। ਇੱਕ ਪਹਿਲਵਾਨ ਨੇ ਹੋਟਲ ਦੇ ਵਿੱਚ ਆਪਦਾ ਕੋਟ ਲਾਹ ਕੇ ਟੰਗਿਆ। ਚੋਰੀ ਹੋਣ ਦੇ ਡਰ ਤੋਂ ਉਹਨੇ ਇੱਕ ਪਰਚੀ ਲਿਖ ਕੇ ਕੋਟ 'ਚ ਪਾਤੀ ਵੀ ਚੋਰੀ ਕਰਨ ਦੀ ਕੋਸ਼ਿਸ਼ ਨਾ ਕਰਿਓ, ਮੈਂ ਮੁੱਕੇਬਾਜ਼ੀ ਦੇ ਵਿੱਚ ਓਲੰਪੀਅਨ ਆ। ਉਦੋਂ ਬਾਅਦ ਜਦੋਂ ਨੂੰ ਉਹ ਰੋਟੀ ਪਾਣੀ ਖਾ ਕੇ ਆਇਆ, ਉਹਦਾ ਕੋਟ ਹੋ ਗਿਆ ਚੋਰੀ ਅਤੇ ਉੱਥੇ ਇੱਕ ਹੋਰ ਪਰਚੀ ਪਈ ਸੀ, ਉਹਦੇ ਉੱਤੇ ਲਿਖਿਆ ਹੋਇਆ ਸੀ ਪਿੱਛੇ ਭੱਜਣ ਦੀ ਕੋਸ਼ਿਸ਼ ਨਾ ਕਰੀਂ, ਮੈਂ ਭੱਜਣ ਦੇ ਵਿੱਚ ਓਲੰਪੀਅਨ ਆ।
ਪਤੀ ਹੱਥ ਪੈਰ ਸਜਾ ਕੇ, ਇੱਕ ਅੱਖ ਸਜਾ ਕੇ ਘਰੇ ਆਇਆ। ਉਹਦੀ ਪਤਨੀ ਬੋਲਦੀ ਹੈ, ਕਹਿੰਦੀ ਕੀ ਹੋ ਗਿਆ? ਉਹ ਕਹਿੰਦਾ ਕੁਛ ਨਹੀਂ, ਕਹਿੰਦਾ ਇੱਕ ਸਕੂਟਰੀ ਵਾਲੀ ਬੀਬੀ ਨੇ ਨਾ ਟੱਕਰ ਮਾਰਤੀ ਸੀ। ਕਹਿੰਦੀ ਤੂੰ ਉਹਦੀ ਸਕੂਟਰੀ ਦਾ ਨੰਬਰ ਨੰਬਰ ਕੋਈ ਨੋਟ ਰੰਗ ਕਰ ਲਿਆ ਨੋਟ? ਉਹ ਕਹਿੰਦਾ ਕਾਹਨੂੰ, ਸਿਰ 'ਚ ਸੱਟ ਵੱਜਣ ਕਰਕੇ ਉਹਦੀ ਸਕੂਟਰੀ ਦਾ ਰੰਗ ਤੇ ਨੰਬਰ ਪਲੇਟ ਤਾਂ ਮੈਨੂੰ ਦਿਖੀ ਨਹੀਂ, ਪਰ ਹਾਂ ਉਹ ਰੰਗ ਦੀ ਗੋਰੀ ਚਿੱਟੀ ਸੀ, ਉਹਦੇ ਲਾਲ ਰੰਗ ਦਾ ਸੂਟ ਪਾਇਆ ਹੋਇਆ ਸੀ, ਵਾਲ ਸਟਰੇਟ ਕਰਾਏ ਹੋਏ ਸੀ ਤੇ ਭੂਰੇ ਰੰਗ ਦੀ ਸੀ। ਇੰਨੇ ਸੁਣਦੇ ਸੁਣਦੇ ਸਾਰੀ ਉਹਦੀ ਪਤਨੀ ਨੇ ਉਹਦੀ ਦੂਜੀ ਅੱਖ ਵੀ ਸਜਾਤੀ। ਕਹਿੰਦੀ ਢਹਿ ਜਾਣੇ, ਨੰਬਰ ਪਲੇਟ ਨਹੀਂ ਦਿਖੀ ਤੈਨੂੰ, ਉਹ ਸਾਰੀ ਦਿਖ ਗਈ। ਗੋਲੂ ਦਾ ਪਾਪਾ ਕਹਿੰਦਾ ਓਏ ਤੂੰ ਅੱਜ ਤੱਕ ਕੋਈ ਇਹੋ ਜਿਹਾ ਕੰਮ ਕੀਤਾ ਜਿਹਦੇ ਨਾਲ ਮੇਰਾ ਸਿਰ ਉੱਚਾ ਹੋਇਆ ਹੋਵੇ? ਗੋਲੂ ਬੋਲਦਾ ਲੈ ਪਾਪੇ, ਕਹਿੰਦਾ ਪਰਸੋਂ ਤਾਂ ਤੇਰੇ ਸਿਰ ਥੱਲੇ ਮੈਂ ਸਿਰਹਾਣਾ ਰੱਖ ਕੇ ਤੇਰਾ ਸਿਰ ਉੱਚਾ ਕਰਿਆ। ਅਚਾਨਕ ਰਾਤ ਨੂੰ ਦੋ ਵਜੇ ਪਤਨੀ ਨੇ ਪਤੀ ਨੂੰ ਜਗਾ ਕੇ ਪੁੱਛਿਆ, ਕਹਿੰਦੀ ਸ਼ੋਲੇ ਫਿਲਮ ਦੇ ਵਿੱਚ ਐਕਟਰਨੀ ਕੌਣ ਸੀ? ਪਤੀ ਕਹਿੰਦਾ ਹੇਮਾ ਮਾਲਿਨੀ ਸੀ। ਕਹਿੰਦੀ ਜਿਉਣੇ ਮੋੜ ਨੇ ਛਾਲ ਕਿੱਥੋਂ ਮਾਰੀ ਸੀ? ਪਤੀ ਕਹਿੰਦਾ ਪਹਾੜ ਤੋਂ ਮਾਰੀ ਸੀ, ਨੈਣਾ ਦੇਵੀ ਦੇ ਪਹਾੜ ਤੋਂ ਮਾਰੀ ਸੀ। ਤੇ ਕਹਿੰਦੀ ਆਪਣੇ ਸਾਹਮਣੇ ਦੇ ਫਲੈਟ ਦੇ ਵਿੱਚ ਪਿੰਕੀ ਨੂੰ ਆਈ ਨੂੰ ਕਿੰਨਾ ਟਾਈਮ ਹੋ ਗਿਆ? ਪਤੀ ਕਹਿੰਦਾ ਦੋ ਮਹੀਨੇ ਹੋ ਗਏ। ਕਹਿੰਦਾ ਪਰ ਗੱਲ ਕੀ ਐ? ਕਹਿੰਦੀ ਢਹਿ ਜਾਣਿਆ, ਸਾਰਿਆਂ ਦਾ ਤੈਨੂੰ ਸਾਰਾ ਕੁਝ ਪਤਾ ਹੈ, ਮੇਰਾ ਅੱਜ ਜਨਮ ਦਿਨ ਕਿਵੇਂ ਭੁੱਲ ਗਿਆ ਕੁੱਤਿਆ? ਤਾਇਆ ਵੋਟ ਪਾ ਕੇ ਬਾਹਰ ਆਇਆ, ਪੋਲਿੰਗ ਏਜੰਟ ਨੂੰ ਕਹਿੰਦਾ ਤੇਰੀ ਤਾਈ ਵੋਟ ਪਾ ਗਈ? ਪੋਲਿੰਗ ਏਜੰਟ ਨੇ ਆਪਦੇ ਕਾਗਜ਼ ਪੱਤਰ ਜੇ ਦੇਖੇ, ਕਹਿੰਦਾ ਵੋਟ ਤਾਂ ਪਾ ਗਈ। ਕਹਿੰਦਾ ਕੀ ਗੱਲ ਤਾਇਆ ਇਕੱਠੇ ਨਹੀਂ ਰਹਿੰਦੇ? ਕਹਿੰਦਾ ਕਾਹਨੂੰ ਪੁੱਤ, ਤੇਰੀ ਤਾਈ ਨੂੰ ਮਰੀ ਨੂੰ ਤਾਂ ਵੀਹ ਸਾਲ ਹੋ ਗਏ, ਬਸ ਵੋਟਾਂ ਵੇਲੇ ਵੋਟ ਪਾਉਣੀ ਆਉਂਦੀ ਹੈ। ਕਹਿੰਦਾ ਇਹਨੂੰ ਕਹਿੰਦੇ ਨੇ ਇੰਡੀਅਨ ਡੈਮੋਕ੍ਰੇਸੀ। ਬੱਬੂ ਟੈਟੂ ਬਣਵਾ ਰਿਹਾ ਸੀ, ਨਾਲੇ ਰੋ ਰਿਹਾ ਸੀ। ਮੈਂ ਵੀ ਕਹਿਤਾ, ਮੈਂ ਕਿਹਾ ਯਾਰ ਜੇ ਦਰਦ ਹੀ ਇੰਨਾ ਹੋ ਰਿਹਾ ਫਿਰ ਟੈਟੂ ਬਣਵਾਉਣਾ ਹੀ ਕਾਹਤੋਂ ਹੈ? ਕਹਿੰਦਾ ਵੀਰੇ ਦਰਦ ਕਰਕੇ ਨਹੀਂ ਰੋ ਰਿਹਾ, ਕਰੀਨਾ ਲਿਖਾਉਣਾ ਸੀ, ਕਹਿੰਦਾ ਕਮੀਨਾ ਲਿਖਤਾ ਇਹਨੇ। ਪੁਲਿਸ ਟ੍ਰੇਨਿੰਗ ਦੇ ਵਿੱਚ ਅਫਸਰ ਨੇ ਪੁੱਛਿਆ ਕੁੱਦੇ ਨੂੰ, ਕਹਿੰਦਾ ਤੇਰੇ ਹੱਥ ਦੇ ਵਿੱਚ ਕੀ ਹੈ? ਕੁੱਦਾ ਕਹਿੰਦਾ ਜੀ ਰਫਲ। ਅਫਸਰ ਬੋਲਦਾ ਇਹ ਰਫਲ ਨਹੀਂ ਹੈਗੀ, ਕਹਿੰਦਾ ਇਹ ਤੇਰੀ ਇੱਜ਼ਤ ਹੈ, ਕਹਿੰਦਾ ਇਹ ਮਾਂ ਹੈ ਮਾਂ। ਫਿਰ ਅਫਸਰ ਨੇ ਕੁੱਲੇ ਨੂੰ ਪੁੱਛਿਆ, ਕਹਿੰਦਾ ਤੇਰੇ ਹੱਥ ਦੇ ਵਿੱਚ ਕੀ ਹੈ? ਕੁੱਲਾ ਕਹਿੰਦਾ ਜੀ ਮੇਰੇ ਹੱਥ ਵਿੱਚ ਇਹ ਕੁੱਦੇ ਦੀ ਮਾਂ ਹੈ, ਕਹਿੰਦਾ ਉਹਦੀ ਇੱਜ਼ਤ ਹੈ ਜੀ, ਕਹਿੰਦਾ ਮੇਰੀ ਮਾਸੀ ਹੈ। ਬੈਂਕਾਂ ਦੇ ਵਿੱਚ ਪੈਨ ਬੰਨੇ ਹੁੰਦੇ ਨੇ ਧਾਗਿਆਂ ਦੇ ਨਾਲ, ਵਾਟਰ ਕੂਲਰਾਂ 'ਤੇ ਗਲਾਸ ਬੰਨੇ ਹੁੰਦੇ ਨੇ, ਰੇਲਵੇ ਟੋਇਲਟਾਂ ਦੇ ਵਿੱਚ ਮੱਗ ਬੰਨੇ ਹੁੰਦੇ ਨੇ, ਘਰਾਂ ਦੇ ਵਿੱਚ ਕੁੱਤੇ ਬੰਨੇ ਹੁੰਦੇ ਨੇ, ਪਤੀਆਂ ਨੂੰ ਪਤਨੀਆਂ ਬੰਨ੍ਹ ਕੇ ਰੱਖਦੀਆਂ ਨੇ। ਅੱਜ ਕੱਲ੍ਹ ਯਕੀਨ ਹੀ ਹੈ ਨਹੀਂ ਕਿਸੇ ਨੂੰ ਕਿਸੇ 'ਤੇ। ਪਤੀ ਕਹਿੰਦਾ ਪਤਨੀ ਨੂੰ, ਐਸੀ ਚਾਹ ਬਣਾ ਅੱਜ, ਐਸੀ ਚਾਹ ਬਣਾ, ਸਰੀਰ ਆ ਨਾ ਜਿਹੜਾ ਝੂਮਣ ਲੱਗ ਜੇ। ਪਤਨੀ ਬੋਲਦੀ ਹੈ ਗੁੱਸੇ ਨਾਲ, ਇੱਥੇ ਮੱਝ ਦਾ ਦੁੱਧ ਮਿਲਦਾ, ਨਾਗਣ ਦਾ ਨਹੀਂ।
ਇੱਕ ਬੰਦੇ ਦੀ ਸਿਹਤ ਖਰਾਬ ਹੋਣ ਕਰਕੇ ਉਹਨੂੰ ਡਾਕਟਰ ਦੇ ਕੋਲ ਲਿਜਾਇਆ ਗਿਆ। ਡਾਕਟਰ ਕਹਿੰਦਾ, ਭਾਈ ਅੱਜ ਦੀ ਰਾਤ ਹੀ ਕੱਟੇਗਾ ਤੂੰ। ਬੰਦੇ ਨੇ ਸੋਚਿਆ, ਚੱਲ ਅੱਜ ਮੈਂ ਆਪਦੇ ਪਰਿਵਾਰ ਨਾਲ ਵਕਤ ਬਿਤਾ ਲਾਂ। ਉਹ ਆਪਦੀ ਘਰ ਵਾਲੀ ਨਾਲ ਅੱਧੀ ਰਾਤ ਤੱਕ ਬੈਠ ਕੇ ਗੱਲਾਂ ਕਰੀ ਗਿਆ। ਉਹਨਾਂ ਨੇ ਆਪਦੇ ਬੀਤੇ ਹੋਏ ਪਲ ਯਾਦ ਕੀਤੇ। ਇੰਨੇ ਨੂੰ ਉਹਦੀ ਘਰ ਵਾਲੀ ਸੌਂ ਗਈ। ਪਤੀ ਬੋਲਦਾ ਉਹਦਾ, ਕਹਿੰਦਾ ਤੂੰ ਸੌਂ ਗਈ। ਪਤਨੀ ਬੋਲਦੀ ਏ, ਹਾਂ। ਕਹਿੰਦੀ ਫਿਰ ਮੈਂ ਤਾਂ ਸਵੇਰੇ ਉੱਠਣਾ ਨਾ, ਤੂੰ ਤਾਂ ਉੱਠਣਾ ਨਹੀਂ। ਇੱਕ ਸਵਾਲ, ਪੰਜਾਬੀ ਭਾਸ਼ਾ ਦੇ ਵਿੱਚ ਪਤਨੀ ਨੂੰ ਕੀ ਕਹਿੰਦੇ ਨੇ? ਗੁਰੂ ਜੀ। ਪੰਜਾਬੀ ਭਾਸ਼ਾ ਛੱਡੋ, ਤੁਸੀਂ ਕਿਸੇ ਵੀ ਭਾਸ਼ਾ ਦੇ ਵਿੱਚ ਪਤਨੀ ਨੂੰ ਕੁਝ ਨਹੀਂ ਕਹਿ ਸਕਦੇ। ਜਾਨ ਹੈ ਤਾਂ ਜਹਾਨ ਹੈ। ਇੱਕ ਵਾਰ ਰੱਬ ਧਰਤੀ ਤੇ ਆਇਆ ਬੰਦੇ ਦੇ ਰੂਪ ਦੇ ਵਿੱਚ। ਉਹਨੂੰ ਰਾਹ ਦੇ ਵਿੱਚ ਦੁੱਧ ਵਾਲਾ ਟੱਕਰਿਆ। ਦੁੱਧ ਵਾਲੇ ਨੇ ਪੈਸੇ ਮੰਗੇ। ਰੱਬ ਕਹਿੰਦਾ ਪੈਸੇ ਤਾਂ ਹੈ ਨਹੀਂ। ਦੁੱਧ ਵਾਲੇ ਨੇ ਦੁੱਧ ਦੇਣ ਤੋਂ ਇਨਕਾਰ ਕਰਤਾ। ਫਿਰ ਰੱਬ ਗਾਹਾਂ ਚਲਿਆ ਗਿਆ। ਉਹਨੂੰ ਫਿਰ ਰਾਹ ਦੇ ਵਿੱਚ ਸ਼ਰਾਬੀ ਟੱਕਰਿਆ, ਜਿਹੜਾ ਨਸ਼ੇ ਦੇ ਵਿੱਚ ਜਮਾਂ ਟੁੰਨ ਸੀ। ਸ਼ਰਾਬੀ ਕਹਿੰਦਾ ਕੋਈ ਚੱਕਰ ਨਹੀਂ, ਕਹਿੰਦਾ ਵੀਰੇ ਲੈ ਚੱਕ ਕੇ, ਕਹਿੰਦਾ ਜਿੰਨੀ ਮਰਜ਼ੀ ਦਾਰੂ ਪੀ ਲੈ, ਕਹਿੰਦਾ ਕੋਈ ਚੱਕਰ ਨਹੀਂ। ਰੱਬ ਉਹਦੇ ਤੋਂ ਖੁਸ਼ ਹੋ ਗਿਆ। ਫਿਰ ਰੱਬ ਨੇ ਦੁੱਧ ਵਾਲੇ ਨੂੰ ਸ਼ਰਾਪ ਦਿੱਤਾ ਤੇ ਸ਼ਰਾਬੀ ਨੂੰ ਵਰਦਾਨ ਦਿੱਤਾ। ਦੁੱਧ ਵਾਲੇ ਨੂੰ ਕਿਹਾ, ਤੈਨੂੰ ਤਾਂ ਘਰ ਘਰ ਜਾ ਕੇ ਦੁੱਧ ਵੇਚਣਾ ਪਊਗਾ ਤੇ ਸ਼ਰਾਬ ਲੋਕਾਂ ਨੂੰ ਖੁਦ ਜਾ ਕੇ ਲੈ ਕੇ ਆਉਣੀ ਪਊਗੀ। ਪਤਨੀ ਕਹਿੰਦੀ, ਸੁਣਿਓ, ਜਿਹੜਾ ਆਪਾਂ ਸ਼ਾਮ ਨੂੰ ਆਪਣੇ ਮੁੰਡੇ ਵਾਸਤੇ ਕੁੜੀ ਨੂੰ ਦੇਖਣ ਜਾਣਾ ਸੀ ਨਾ, ਹੁਣ ਆਪਾਂ ਉਹਨੂੰ ਨਹੀਂ ਦੇਖਣ ਜਾਣਾ। ਪਤੀ ਕਹਿੰਦਾ ਕਿਉਂ, ਕੀ ਗੱਲ ਹੋ ਗਈ? ਪਤਨੀ ਕਹਿੰਦੀ, ਮੈਨੂੰ ਹੁਣੇ-ਹੁਣੇ ਪਤਾ ਲੱਗਿਆ ਵੀ ਉਹ ਮੁੰਡੇ ਦੀ ਮਾਂ ਨਾ ਜਿਹੜੀ ਤੁਹਾਡੇ ਨਾਲ ਸਕੂਲ 'ਚ ਪੜ੍ਹੀ ਹੋਈ ਹੈ। ਅਮਿਤਾਭ ਬੱਚਨ ਵੀ ਕਮਾਲ ਦਾ ਬੰਦਾ ਹੈ। ਪਹਿਲਾਂ ਤਾਂ ਕੌਣ ਬਣੇਗਾ ਕਰੋੜਪਤੀ ਦੇ ਵਿੱਚ ਕਹੂਗਾ ਪੈਸੇ ਜਿੱਤਣ ਨੂੰ, ਫਿਰ ਕਲਿਆਣ ਜਵੈਲਰ ਵਾਲਿਆਂ ਤੋਂ ਕਹੂਗਾ ਸੋਨਾ ਖਰੀਦਣ ਨੂੰ, ਫਿਰ ਮਥੂਟ ਫਾਈਨਾਂਸ ਵਾਲਿਆਂ ਤੋਂ ਕਹੂਗਾ ਸੋਨਾ ਗਹਿਣੇ ਰੱਖ ਕੇ ਉੱਥੋਂ ਕਰਜ਼ਾ ਲੈਣ ਨੂੰ, ਫਿਰ ਜਦੋਂ ਕਰਜ਼ਾ ਦੇਣ ਵੇਲੇ, ਕਿਸ਼ਤਾਂ ਦੇਣ ਵੇਲੇ ਟੈਨਸ਼ਨ ਪੈ ਜਾਂਦੀ ਹੈ, ਫਿਰ ਕਹੂਗਾ ਨਵਰਤਨ ਤੇਲ ਸਿਰ ਤੇ ਲਾਉਣ ਨੂੰ, ਖੋਪੜੀ ਆਪੇ ਲਗਾਈਏ ਕੂਲ ਕੂਲ ਹੋ ਜਾਈਏ। ਪਤਨੀ ਕਹਿੰਦੀ ਕੌਣ ਸੀ ਉਹ? ਪਤੀ ਕਹਿੰਦਾ ਕੋਈ ਨਹੀਂ, ਉਹ ਤਾਂ ਕਹਿੰਦਾ ਕਾਲਜ ਦੀ ਪੁਰਾਣੀ ਦੋਸਤ ਸੀ। ਕਹਿੰਦੀ ਕੰਨ 'ਚ ਹੌਲੀ ਕਿਤੇ ਨੇ ਕੀ ਕਹਿੰਦੀ ਸੀ? ਪਤੀ ਕਹਿੰਦਾ ਕੁਛ ਨਹੀਂ, ਉਹ ਤਾਂ ਐਂ ਕਹਿੰਦੀ ਸੀ ਵੀ ਜੇ ਤੇਰਾ ਵਿਆਹ ਮੇਰੇ ਨਾਲ ਹੋਇਆ ਹੁੰਦਾ ਨਾ, ਆਹ ਜਿਹੜੇ ਝੋਲੇ ਚੱਕੀ ਫਿਰਦਾ ਨਾ ਦੋ, ਇਹ ਤੈਨੂੰ ਨਾ ਚੱਕਣੇ ਪੈਂਦੇ। ਪਤਨੀ ਬੋਲਦੀ ਐ, ਭੂਤਨੀ ਕਹਿੰਦੀ ਲਿਆ ਮੈਨੂੰ ਫੜਾ ਝੋਲੇ ਦੋਨੇ। ਕੱਲ੍ਹ ਥੋੜ੍ਹਾ ਬਿਮਾਰ ਸੀਗਾ, ਦੁਪਹਿਰ ਤੱਕ ਦੋਸਤ ਫੋਨ ਲਾਉਂਦੇ ਰਹੇ, ਚੱਜ ਨਾਲ ਨੀਂਦ ਵੀ ਨਹੀਂ ਆਈ। ਫਿਰ ਦੁਪਹਿਰੇ ਮੈਨੂੰ ਇੱਕ ਪਲਾਨ ਆਈਡੀਆ ਸੁੱਝਿਆ। ਮੈਂ WhatsApp 'ਤੇ ਸਾਰਿਆਂ ਨੂੰ ਮੈਸੇਜ ਕਰਤਾ ਵੀ ਮੈਨੂੰ ਪੰਦਰਾਂ ਹਜ਼ਾਰ ਰੁਪਏ ਦੀ ਲੋੜ ਹੈ। ਦੋਸਤੀ ਦੀ ਸਹੁੰ ਲੱਗੇ, ਕਿਸੇ ਦਾ ਕਾਲ ਮੈਸੇਜ ਨਹੀਂ ਆਇਆ ਜਮਾਂ। ਤੇ ਹੋਰ ਤਾਂ ਹੋਰ, ਜਿਹਨਾਂ ਨੂੰ ਕਾਲ ਕਰ ਰਿਹਾ ਸੀ ਉਹ ਕਾਲ ਚੱਕ ਵੀ ਨਹੀਂ ਸੀ ਰਹੇ। ਸ਼ਰਾਬ ਦੇ ਬਾਰ ਦੇ ਸਾਹਮਣੇ ਇੱਕ ਨਦੀ ਸੀ।
ਤੇ ਉਹ ਨਦੀ ਦੇ ਕਿਨਾਰੇ ਤੇ ਇੱਕ ਬਜ਼ੁਰਗ ਬੈਠਾ ਡੰਡੇ ਤੇ ਧਾਗਾ ਬੰਨ੍ਹ ਕੇ ਨਦੀ ਦੇ ਵਿੱਚ ਸਿੱਟੀ ਬੈਠਾ ਸੀ ਤੇ ਮੀਂਹ ਵੀ ਬਹੁਤ ਪੈ ਰਿਹਾ ਸੀ। ਕੋਲੋਂ ਦੀ ਇੱਕ ਬੰਦਾ ਲੰਘ ਰਿਹਾ ਸੀ, ਬਜ਼ੁਰਗ ਨੂੰ ਕਹਿੰਦਾ ਕਹਿੰਦਾ ਬਜ਼ੁਰਗੋ ਇੰਨੇ ਮੀਂਹ ਦੇ ਵਿੱਚ ਬੈਠੇ ਹੋ, ਠੰਡ ਲੱਗ ਜੂ, ਆ ਜਾਓ। ਕਹਿੰਦਾ ਮੈਂ ਬਾਰ ਦੇ ਵਿੱਚ ਚੱਲਿਆ, ਤੁਹਾਨੂੰ ਰੰਮ ਦੇ ਪੈਗ ਲਵਾਉਣਾ, ਕਹਿੰਦਾ ਤੁਹਾਨੂੰ ਠੰਡ ਵੀ ਨਹੀਂ ਲੱਗੂ। ਬਜ਼ੁਰਗ ਉਹਦੇ ਨਾਲ ਚਲਿਆ ਗਿਆ। ਉੱਥੇ ਉਹਨਾਂ ਨੇ ਤਿੰਨ ਚਾਰ ਪੈਗ ਲਾਏ। ਫਿਰ ਉਹ ਬੰਦਾ ਬੋਲਦਾ ਬਜ਼ੁਰਗ ਨੂੰ, ਕਹਿੰਦਾ ਹੁਣ ਦੱਸੋ ਫਿਰ ਕਿੰਨੀਆਂ ਮੱਛੀਆਂ ਫਸਾ ਲੀਆਂ? ਬਜ਼ੁਰਗ ਉਹਦੇ ਵੱਲ ਦੇਖ ਕੇ ਕਹਿੰਦਾ ਤੇਰੇ ਸਣੇ ਹੁਣ ਅੱਠਵੀਂ ਐ। ਇੱਕ ਬੀਬੀ ਥਾਣੇ ਦੇ ਵਿੱਚ ਆਪਦੇ ਪਤੀ ਦੀ ਗੁੰਮਸ਼ੁਦਗੀ ਦੀ ਰਿਪੋਰਟ ਲਿਖਾਉਣ ਗਈ। ਥਾਣੇਦਾਰ ਕਹਿੰਦਾ ਹਾਂ ਭਾਈ ਦੱਸੋ ਕੀ ਹੋਇਆ ਸੀ? ਉਹ ਬੀਬੀ ਬੋਲਦੀ ਹੈ, ਕਹਿੰਦੀ ਮੇਰਾ ਪਤੀ ਚਾਰ ਦਿਨ ਪਹਿਲਾਂ ਆਲੂ ਗੋਭੀ ਲੈਣ ਗਿਆ ਸੀ, ਅਜੇ ਤੱਕ ਮੁੜ ਕੇ ਨਹੀਂ ਆਇਆ। ਥਾਣੇਦਾਰ ਬੋਲਦਾ, ਕਹਿੰਦਾ ਭਾਈ ਫਿਰ ਕੋਈ ਹੋਰ ਸਬਜ਼ੀ ਧਰ ਲੈ। ਘਰ ਵਾਲਾ ਕਹਿੰਦਾ ਸਬਜ਼ੀ ਪਨੀਰ ਦੀ ਐ, ਪਨੀਰ ਵਿੱਚ ਦਿਖਾਈ ਨਹੀਂ ਦੇ ਰਿਹਾ ਕਿਤੇ। ਘਰ ਵਾਲੀ ਬੋਲਦੀ ਐ ਚੁੱਪਚਾਪ ਕਰਕੇ ਖਾ ਲੈ, ਕਹਿੰਦੀ ਜਦੋਂ ਸ਼ਿਮਲਾ ਮਿਰਚ ਖਾਨਾ ਹੁੰਦਾ ਉਦੋਂ ਵਿੱਚ ਤੈਨੂੰ ਸ਼ਿਮਲਾ ਦਿਖਦਾ ਹੁੰਦਾ ਕਿਤੇ? ਧੰਨਵਾਦ ਜੀ, ਉਮੀਦ ਕਰਦਾ ਤੁਹਾਨੂੰ ਹਰ ਵਾਰ ਦੀ ਤਰ੍ਹਾਂ ਵੀਡੀਓ ਚੰਗੀ ਲੱਗੀ ਹੋਊ। ਜੇ ਵੀਡੀਓ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਕਮੈਂਟ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ। ਆਜੋ ਆਪਾਂ ਰਲ ਕੇ ਸਾਰਿਆਂ ਦੇ ਨਾਲ ਹਾਸੇ ਵੰਡੀਏ, ਖੁਸ਼ੀਆਂ ਵੰਡੀਏ। ਬਾਕੀ ਚੈਨਲ ਨਾਲ ਜੁੜੇ ਰਹੋ, ਜਿਉਂਦੇ ਵਸਦੇ ਰਹੋ। ਧੰਨਵਾਦ।